ਤਾਂ ਤੁਸੀਂ ਦੇਖ ਰਹੇ ਹੋ Punjab Tak ਤੇ ਲਗਾਤਾਰ ਅਸੀਂ ਦਿੱਲੀ ਦੀਆਂ ਦਿੱਲੀ ਦੇ ਚੋਣਾਂ result ਨੂੰ ਲੈ ਕੇ ਤੁਹਾਡੇ ਨਾਲ ਜੁੜੇ ਹੋਏ ਹਾਂ। ਤੇ ਇਸ ਵੇਲੇ ਦੱਸ ਦਈਏ ਕਿ ਪੰਜਾਬ ਦੇ ਵੱਡੇ ਵੱਡੇ ਮੰਤਰੀ, ਪੰਜਾਬ ਦੇ ਮੁੱਖ ਮੰਤਰੀ bhagwant mann ਹੋਰੀ ਜਿਨ੍ਹਾਂ ਲਈ ਪ੍ਰਚਾਰ ਕਰਨ ਉੱਥੇ ਪਹੁੰਚੇ ਸੀਗੇ, ਉਹ ਇਸ ਸਮੇਂ ਹਾਰ ਚੁੱਕੇ ਨੇ। ਜੀ ਹਾਂ, ਜੋ ਖਬਰ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਡਿਪਟੀ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ, ਜਿਨ੍ਹਾਂ ਨੂੰ ਸਿੱਖਿਆ ਦੇ ਬਦਲਾਵ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ, ਜਿਹੜੀ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਸਿੱਖਿਆ ਦੇ ਬਦਲਾਵ ਨੂੰ ਲੈ ਕੇ ਆਈ ਸੀਗੀ, ਪੰਜਾਬ ਦੇ ਵਿੱਚ ਵੀ ਮਨੀਸ਼ ਸਿਸੋਦੀਆ ਵੱਲੋਂ ਵੱਡੇ ਕਹਿ ਸਕਦੇ ਹਾਂ ਕਿ ਆਪਣਾ ਸਰਕਾਰੀ ਸਕੂਲਾਂ ਨੂੰ ਲੈ ਕੇ ਵੱਡੇ ਵੱਡੀਆਂ ਵੱਡੇ ਵੱਡੇ ਬਿਆਨ ਦਿੱਤੇ ਗਏ ਸੀਗੇ ਕਿ ਅਸੀਂ ਇੱਦਾਂ ਕਰ ਦਾਂਗੇ, ਅਸੀਂ ਉੱਦਾਂ ਕਰ ਦਾਂਗੇ। ਅੱਜ ਉਹ ਆਪਣੀ ਜੰਗਪੁਰਾ ਵਾਲੀ ਸੀਟ ਤੋਂ ਹਾਰ ਚੁੱਕੇ ਨੇ। ਇੱਕ ਕਰਾਰੀ ਹਾਰ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਦੇਖਣ ਮਿਲੀ ਹੈ। ਆਮ ਆਦਮੀ ਪਾਰਟੀ ਦੇ ਵੱਡੇ ਲੀਡਰ, ਪਹਿਲਾ ਵੱਡਾ ਥੰਮ ਜਿਹੜਾ ਹੈ ਉਹ ਡਿੱਗ ਚੁੱਕਾ ਹੈ। ਤੁਹਾਨੂੰ ਅਸੀਂ ਦਿਖਾ ਦਈਏ, ਤੁਸੀਂ ਇਹ ਤਸਵੀਰ ਦੇਖ ਸਕਦੇ ਹੈਗੇ ਹੋ ਜਿਹਦੇ ਵਿੱਚ ਅਸੀਂ ਦਿਖਾ ਰਹੇ ਹੈਗੇ ਆ ਮਨੀਸ਼ ਸਿਸੋਦੀਆ ਦਾ result. ਜੀ ਹਾਂ, ਮਨੀਸ਼ ਸਿਸੋਦੀਆ ਜਿਹੜੇ ਨੇ ਉਹ ਹਾਰ ਚੁੱਕੇ ਨੇ। ਇਸ ਵੇਲੇ ਵੱਡੀ ਜਿਹੜੀ ਗੱਲ ਹੈ, ਵੱਡਾ ਵੱਡੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ ਮਨੀਸ਼ ਸਿਸੋਦੀਆ ਤਕਰੀਬਨ ਛੇ ਸੌ ਵੋਟਾਂ ਤੋਂ ਹਾਰ ਚੁੱਕੇ ਨੇ ਜੰਗਪੁਰਾ ਸੀਟ ਦੇ ਉੱਤੋਂ। ਦੱਸਿਆ ਜਿਵੇਂ ਅਸੀਂ ਪਹਿਲਾਂ ਹੀ ਗੱਲ ਕਰ ਰਹੇ ਸੀ ਕਿ ਪੰਜਾਬੀ ਵੋਟਰ ਇੱਥੇ ਬਹੁਤ ਜ਼ਿਆਦਾ ਨੇ, ਪੰਜਾਬੀ ਵੋਟਰ ਨੇ bjp bjp ਦੇ ਉੱਤੇ ਜਿਹੜਾ ਵਿਸ਼ਵਾਸ ਜਤਾਇਆ, bjp ਦੇ ਤਰਵਿੰਦਰ ਸਿੰਘ ਮਰਵਾਹਾ ਦੇ ਉੱਤੇ ਵਿਸ਼ਵਾਸ ਜਤਾਇਆ। ਤਰਵਿੰਦਰ ਤਰਵਿੰਦਰ ਸਿੰਘ ਮਰਵਾਹਾ ਜਿਹੜੇ ਨੇ ਉਹ ਜਿੱਤ ਚੁੱਕੇ ਨੇ। ਹਾਲਾਂਕਿ ਇੱਥੇ ਈਸੀਆਈ ਦਾ result ਹਾਲੇ ਹੋਣਾ ਬਾਕੀ ਹੈ। ਜਿਹੜੀ ਨਿਕਲ ਕੇ ਖਬਰ ਸਾਹਮਣੇ ਆ ਰਹੀ ਹੈ ਕਿ ਮਨੀਸ਼ ਸਿਸੋਦੀਆ ਇਸ ਵੇਲੇ ਆਪਣੀ ਸੀਟ ਹਾਰ ਚੁੱਕੇ ਨੇ। ਇੱਕ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਮਿਲ ਚੁੱਕਾ ਹੈ। ਵੱਡਾ ਝਟਕਾ, ਪਹਿਲਾ ਵੱਡਾ ਝਟਕਾ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਮਿਲਿਆ ਹੈ। ਪਹਿਲਾਂ ਜੇਲ੍ਹ ਗਏ, ਜੇਲ੍ਹ ਤੋਂ ਬਾਅਦ ਫਿਰ ਦੁਬਾਰਾ ਤੋਂ ਇੱਥੇ ਆ ਕੇ ਇਲੈਕਸ਼ਨ ਲੜ ਰਹੇ ਸੀਗੇ, ਆਪਣੀ ਸੀਟ ਚੇਂਜ ਕੀਤੀ ਜੰਗਪੁਰਾ ਤੋਂ। ਮਨੀਸ਼ ਸਿਸੋਦੀਆ ਜਿਹੜੇ ਨੇ ਹਾਰ ਚੁੱਕੇ ਨੇ। ਮਨੀਸ਼ ਸਿਸੋਦੀਆ ਤਕਰੀਬਨ ਪੰਜ ਸੌ ਵੋਟ ਤੋਂ ਮਨੀਸ਼ ਸਿਸੋਦੀਆ ਹਾਰੇ ਨੇ। ਤੇ ਨਾਲ ਦੇ ਨਾਲ ਹੀ ਜੇ ਦੂਜੇ ਪਾਸੇ ਮੈਂ ਗੱਲ ਕਰ ਰਹਾ kejriwal ਹੋਰਾਂ ਦੀ ਤੇ ਰਜਿੰਦਰ ਨਗਰ ਦੀ ਜੇ ਗੱਲ ਕਰੀਏ, ਜਿੱਥੇ ਰਾਘਵ ਚੱਢਾ ਦਾ ਏਰੀਆ, ਰਾਘਵ ਚੱਢਾ ਦਾ ਹੋਲਡ ਹੀ ਉਸ ਇਲਾਕਾ, ਰਾਘਵ ਚੱਢਾ ਦੇ ਏਰੀਏ ਦੇ ਵਿੱਚੋਂ ਵੀ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ। ਦੁਰਗੇਸ਼ ਪਾਠਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹ ਹਾਰ ਚੁੱਕੇ ਨੇ, ਜਿਨ੍ਹਾਂ ਨੇ ਜਿਨ੍ਹਾਂ ਦੀ ਗੱਲ ਚੱਲ ਰਹੀ ਸੀਗੀ ਕਿ ਉਹ ਅੱਗੇ ਚੱਲ ਰਹੇ ਨੇ, ਪਰ ਕਹਿ ਸਕਦੇ ਹੋ ਕਿ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਹੈ ਮਨੀਸ਼ ਸਿਸੋਦੀਆ ਦੀ ਹਾਰ ਤੇ। ਹੁਣ ਬਾਕੀ ਜਿਹੜੇ ਲੀਡਰ ਨੇ, ਵੱਡੇ ਲੀਡਰ ਨੇ, ਉਹ ਵੀ ਕਿਤੇ ਨਾ ਕਿਤੇ ਪਿੱਛੇ ਚੱਲ ਰਹੇ ਨੇ। ਰਜਿੰਦਰ ਨਗਰ ਰਾਘਵ ਚੱਢਾ, ਰਾਘਵ ਚੱਢਾ ਪੰਜਾਬ ਐਮਪੀ ਰਾਜ ਸਭਾ ਦੇ ਵਿੱਚ ਗਏ ਨੇ, ਪੰਜਾਬ ਤੋਂ ਐਮਪੀ ਰਾਜ ਸਭਾ ਦੇ ਵਿੱਚ ਗਏ ਨੇ, ਪਰ ਉਹਨਾਂ ਦੇ ਇਲਾਕੇ ਦੇ ਵਿੱਚੋਂ ਹੀ ਹੁਣ ਰਜਿੰਦਰ ਨਗਰ ਏਰੀਏ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਹਾਰ ਹੋ ਚੁੱਕੀ ਹੈ ਤੇ ਉਧਰੋਂ kejriwal kejriwal ਹੋਰੀ ਵੀ ਜਿਹੜੇ ਨੇ ਉਹ ਪਿੱਛੇ ਚੱਲ ਰਹੇ ਨੇ ਤੇ ਲਗਾਤਾਰ ਆਮ ਆਦਮੀ ਪਾਰਟੀ ਨੂੰ ਝਟਕੇ ਤੇ ਝਟਕੇ ਲੱਗ ਰਹੇ ਨੇ। ਤੇ ਆਮ ਆਦਮੀ ਪਾਰਟੀ ਲਈ ਪ੍ਰਚਾਰ ਕਰਨ ਪੂਰੀ ਪੰਜਾਬ ਦੀ ਲੀਡਰਸ਼ਿਪ ਪਹੁੰਚੀ ਸੀ ਤੇ ਉਹਨਾਂ ਦਾ ਕੋਈ ਵੀ ਫਾਇਦਾ ਹੁੰਦਾ ਹੋਇਆ ਇੱਥੇ ਨਹੀਂ ਦਿਖਾਈ ਦੇ ਰਿਹਾ। ਤੇ ਲਗਾਤਾਰ ਆਮ ਆਦਮੀ ਪਾਰਟੀ ਲਈ ਜਿਹੜੇ ਮੁੱਖ ਮੰਤਰੀ ਪੰਜਾਬ ਆਪਣਾ ਛੱਡ ਕੇ ਪ੍ਰਚਾਰ ਕਰ ਰਹੇ ਸੀਗੇ, ਉਹ ਵੀ ਕਿਤੇ ਨਾ ਕਿਤੇ ਕਹਿ ਸਕਦੇ ਹੋ ਕਿ ਲੋਕਾਂ ਨੂੰ ਬਿਲਕੁਲ ਪਸੰਦ ਨਹੀਂ ਆਇਆ। ਤੇ kejriwal ਅਠਾਰਾਂ ਸੌ ਤੋਂ ਵੱਧ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। kejriwal ਅਠਾਰਾਂ ਸੌ ਵੱਧ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਜੀ ਹਾਂ, ਤੁਸੀਂ ਇਹ ਤਸਵੀਰ ਵੀ ਦੇਖ ਸਕਦੇ ਹੋ ਜਿੱਥੇ kejriwal ਪਿੱਛੇ ਚੱਲ ਰਹੇ ਨੇ ਅਠਾਰਾਂ ਸੌ ਚੁਤਾਲੀ ਵੋਟਾਂ ਤੋਂ ਤੇ ਪ੍ਰਵੇਸ਼ ਸਿੰਘ ਜਿਹੜੇ ਨੇ bjp ਦੇ ਉਹ ਅੱਗੇ ਚੱਲ ਰਹੇ ਨੇ। ਤੇ ਇੱਕ ਵੱਡਾ ਝਟਕਾ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ, ਜਿੱਥੇ ਪੂਰੀ ਪੰਜਾਬ ਦੀ ਲੀਡਰਸ਼ਿਪ ਪੂਰੀ ਪੰਜਾਬ ਦੀ ਲੀਡਰਸ਼ਿਪ ਪਹੁੰਚੀ ਸੀ ਇਸ ਦਿੱਲੀ ਇਲੈਕਸ਼ਨ ਨੂੰ ਦਿੱਲੀ ਇਲੈਕਸ਼ਨ ਨੂੰ ਜਿੱਤਣ ਦੇ ਲਈ, ਪਰ ਇੱਥੇ ਕਹਿ ਸਕਦੇ ਹੋ ਕਿ ਪੂਰੀ ਪੰਜਾਬ ਦੀ ਲੀਡਰਸ਼ਿਪ ਨੂੰ ਕੋਈ ਵੀ ਕਿਸੇ ਨੇ ਪਸੰਦ ਨਹੀਂ ਕੀਤਾ। ਪੂਰੀ ਪੰਜਾਬ ਦੀ ਲੀਡਰਸ਼ਿਪ ਫੇਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆਪਣੇ ਵੱਡੇ ਚਿਹਰਿਆਂ ਨੂੰ ਹੀ ਬਚਾ ਨਹੀਂ ਸਕੀ। ਜੀ ਹਾਂ, manish sisodia ਹਾਰ ਚੁੱਕੇ ਨੇ, kejriwal ਪਿੱਛੇ ਚੱਲ ਰਹੇ ਨੇ ਤੇ ਮੌਜੂਦਾ ਜਿਹੜੇ ਮੁੱਖ ਮੰਤਰੀ ਨੇ ਦਿੱਲੀ ਦੇ ਆਤਿਸ਼ੀ, ਉਹ ਵੀ ਪਿੱਛੇ ਆਪਣੀ ਸੀਟ ਤੋਂ ਪਿੱਛੇ ਚੱਲ ਰਹੇ ਨੇ, ਲਗਾਤਾਰ ਪਿੱਛੇ ਚੱਲ ਰਹੇ ਨੇ ਤੇ ਕਦੀ ਬਹੁਤ ਟਾਈਮ ਤੋਂ ਪਿੱਛੇ ਚੱਲ ਰਹੇ ਨੇ ਤੇ ਨਿਕਲ ਅੱਗੇ ਵੀ ਨਹੀਂ ਆ ਸਕੇ। ਕਾਲਕਾ ਜੀ ਉਹਨਾਂ ਦਾ ਹਲਕਾ ਪੈਂਦਾ ਹੈ, ਕਾਲਕਾ ਜੀ ਤੋਂ ਦੋ ਸੌ ਅਠੱਤੀ ਸੀਟਾਂ ਤੋਂ ਉਹ ਪਿੱਛੇ ਚੱਲ ਰਹੇ ਨੇ। ਦੋ ਸੌ ਅਠੱਤੀ ਜਿਹੜੀ ਵੋਟ ਹੈ ਉਹਦੇ ਤੋਂ ਪਿੱਛੇ ਚੱਲ ਰਹੇ ਨੇ ਆਤਿਸ਼ੀ ਜਿਹੜੇ ਮੁੱਖ ਮੰਤਰੀ। ਤੇ ਪੰਜਾਬ ਚ ਆ ਕੇ ਕਈ ਵਾਰੀ ਉਹਨਾਂ ਨੇ ਪ੍ਰੈਸ ਕਾਨਫਰੰਸਿਸ ਕੀਤੀਆਂ ਪੰਜਾਬ ਦੇ ਲਈ, ਕਈ ਕਹਿ ਸਕਦੇ ਹੋ kejriwal ਦੇ ਨਾਲ ਮਿਲ ਕੇ ਐਲਾਨ ਕੀਤੇ। ਰਮੇਸ਼ ਬਿਧੂੜੀ ਜਿਹੜੇ ਨੇ ਦੋ ਸੌ ਅਠੱਤੀ ਵੋਟਾਂ ਤੋਂ ਅੱਗੇ ਚੱਲ ਰਹੇ ਨੇ, ਦੋ ਸੌ ਅਠੱਤੀ ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਤੇ ਪਰ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਇੱਥੇ ਬੁਰੀ ਤਰ੍ਹਾਂ ਪਿੱਛੇ ਹੋ ਚੁੱਕੀ ਹੈ। ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਕਹਿ ਸਕਦੇ ਹੋ ਕਿ ਪਿੱਛੇ ਹੋ ਗਈ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਵੇਂ ਜਿੰਨਾ ਪਿਆਰ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਤੇ ਦਿੱਤਾ ਸੀਗਾ, ਲੋਕਾਂ ਨੇ ਲੋਕਾਂ ਨੇ ਹੁਣ ਉਹੀ ਕਹਿ ਸਕਦੇ ਹੋ ਕਿ ਉਹਨਾਂ ਹੀ ਜ਼ਿਆਦਾ ਜਿਹੜਾ ਪਿਆਰ ਸੀਗਾ ਜਿਹੜਾ ਦਿੱਲੀ 'ਚ ਮਿਲਦਾ ਸੀਗਾ ਉਹਨੂੰ ਵੀ ਵਾਪਸ ਲੈ ਲਿਆ। ਤੇ ਆਮ ਆਦਮੀ ਪਾਰਟੀ ਦੇ ਮੰਤਰੀ ਪ੍ਰਚਾਰ ਕਰਨ ਜਿਹੜੇ ਮੰਤਰੀ ਆਏ ਸੀ ਉਹ ਸੁਣ ਲੈਂਦੇ ਆ ਕੀ ਕੁਝ ਕਹਿ ਰਹੇ ਨੇ ਤੇ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਆ।
रुझान आ रहे हैं, कैसे देखते हैं इन्हें?
आ, देखो, बिल्कुल काउंटिंग सुबह की शुरू है और आ, हम लोग उम्मीद करते हैं कि हम्बलनेस की जीत होगी दिल्ली के अंदर। और थोड़ा सा इसको आप, क्योंकि जब दिल्ली के चुनाव के अंदर हम लोग भी थे पटेल नगर में, जहां दिल्ली के कई इलाकों में गए हैं, तो इस बार जो bjp का वो जो एंटी डेमोक्रेटिक रूप है, वो लोगों ने बहुत नज़दीक से देखा है। सो दिल्ली के अंदर सत्ता को हथियाने के लिए bjp ने हर वर्ग को पैनिक भी किया है, डराया है, उसको लुभाया भी है और पीएम तक, देश के गृह मंत्री तक इस चुनाव में फिरे हैं। सो जैसे मैंने देखा है वहां पर कि श्री arvindkejriwal जी की अगुवाई में जो सरकार पिछले दस वर्षों से कार्य कर रही थी, जो कहीं भी हमें एंटी इनकम्बेंसी दिल्ली के अंदर नजर नहीं आई। और जैसे लोकतांत्रिक ढंग से bjp ने वहां पर चुनाव लड़ा, हमारे कार्यकर्ताओं को पीटा गया, उनको थानों में बंद करके रखा गया और जहां तक कि मीडिया को भी नहीं बख्शा। तो ये तमाम जो दृश्य था, जो लोगों ने, सारे देश ने, दुनिया ने अपनी आंखों से देखा, उससे जो अंदाजा लगाया जा, जा रहा था कि दिल्ली के चुनाव एक खास माहौल में हो रहे हैं, तो उस
कैसे देखते हैं इन्हें?
आ, देखो, बिल्कुल काउंटिंग सुबह की शुरू है और आ, हम लोग उम्मीद करते हैं कि हम्बलनेस की जीत होगी दिल्ली के अंदर। और थोड़ा सा इसको आप, क्योंकि जब दिल्ली के चुनाव के अंदर हम लोग भी थे।
ਸੋ ਇਸ ਵੇਲੇ ਦੀ ਵੱਡੀ ਖਬਰ ਦੇ ਰਿਹਾ ਕਿ kejriwal ਜਿਹੜੇ ਨੇ ਉਹ ਆਪਣਾ ਚੁਣਾਵ ਹਾਰ ਚੁੱਕੇ ਨੇ। ਜੀ ਹਾਂ, manish sisodia ਹਾਰ ਗਏ ਨੇ, kejriwal ਚੁਣਾਵ ਹਾਰ ਗਏ ਨੇ। kejriwal ਦੇ ਉੱਤੇ ਵੱਡਾ ਵੱਡੀ ਜਿਹੜੀ ਖਬਰ ਹੈ ਉਹ ਆ ਚੁੱਕੀ ਹੈ ਕਿ kejriwal ਜਿਹੜੇ ਨੇ ਉਹ ਇਲੈਕਸ਼ਨ ਹਾਰ ਚੁੱਕੇ ਨੇ। ਆਪਣੀ ਸੀਟ ਨਵੀਂ ਦਿੱਲੀ ਤੋਂ bjp ਦੇ ਪ੍ਰਵੇਸ਼ ਸਿੰਘ ਜਿੱਤ ਚੁੱਕੇ ਨੇ ਤੇ kejriwal ਹਾਰ ਗਏ ਨੇ। ਜੀ ਹਾਂ, ਇਹ ਵੱਡਾ ਅਪਡੇਟ ਹੈ ਤੇ ਆਮ ਆਦਮੀ ਪਾਰਟੀ ਲਈ ਸਭ ਤੋਂ ਵੱਡੀ ਬੁਰੀ ਖਬਰ ਕਿ ਉਹਨਾਂ ਦੇ ਸੁਪਰੀਮੋ ਜਿਨ੍ਹਾਂ ਦੇ ਨਾਮ ਦੇ ਉੱਤੇ ਉਹ ਲੜ ਰਹੇ ਸੀਗੇ, kejriwal ਹਾਰ ਚੁੱਕੇ ਨੇ। ਜੀ ਹਾਂ, kejriwal ਹਾਰ ਚੁੱਕੇ ਨੇ। ਇੱਕ ਵੱਡਾ ਜਿਹੜਾ ਕਹਿ ਸਕਦੇ ਹੋ ਤੁਸੀਂ ਵੱਡਾ ਘਾਟਾ ਜਿਹੜਾ ਹੈ ਕਿ ਆਮ ਆਦਮੀ ਪਾਰਟੀ ਨੂੰ ਪੈ ਚੁੱਕਾ ਹੈ। ਵੱਡੀ ਖਬਰ ਜਿਹੜੀ ਆ ਤੁਹਾਨੂੰ ਦੇ ਰਿਹਾ ਕਿ kejriwal ਜਿਹੜੇ ਨੇ ਉਹ ਹਾਰ ਚੁੱਕੇ ਨੇ, kejriwal ਹਾਰ ਚੁੱਕੇ ਨੇ। ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਉਹ ਪਹਿਲਾਂ ਹੀ ਪਿੱਛੇ ਚੱਲ ਰਹੇ ਸੀਗੇ ਤੇ ਹੁਣ kejriwal ਲਗਾਤਾਰ ਜਿਹੜਾ ਕਾਫੀ ਸਮੇਂ ਤੋਂ ਪਿੱਛੇ ਚੱਲ ਰਹੇ ਸੀਗੇ, ਅਠਾਰਾਂ ਸੌ ਵੋਟ ਤੋਂ ਪਿੱਛੇ ਚੱਲ ਰਹੇ ਸੀਗੇ ਤੇ ਹੁਣ kejriwal ਦੇ ਉੱਤੇ ਵੱਡਾ ਅਪਡੇਟ ਆ ਚੁੱਕਾ ਹੈ। ਹਾਲੇ ਵੈਬਸਾਈਟ ਦੇ ਉੱਤੇ ਹੋਣਾ ਹਾਲੇ ਬਾਕੀ ਹੈ ਤੇ kejriwal ਜਿਹੜੇ ਨੇ ਹਾਰ ਚੁੱਕੇ ਨੇ। ਜੀ ਹਾਂ, ਇੱਕ ਵੱਡੀ ਮਾਯੂਸੀ ਵਾਲੀ ਗੱਲ, ਆਮ ਆਦਮੀ ਪਾਰਟੀ ਲਈ ਵੱਡਾ ਝਟਕਾ ਕਿ ਜਿਸ ਚਿਹਰੇ ਦੇ ਉੱਤੇ kejriwal, ਜਿਸ ਚਿਹਰੇ ਦੇ ਉੱਤੇ ਆਮ ਆਦਮੀ ਪਾਰਟੀ ਲੜ ਰਹੀ ਸੀ, ਜਿਸ ਚਿਹਰੇ ਦੇ ਉੱਤੇ ਆਮ ਆਦਮੀ ਪਾਰਟੀ ਲੜ ਰਹੀ ਸੀ, ਉਹੀ ਚਿਹਰਾ ਹਾਰ ਗਿਆ ਹੈ। manish sisodia ਹਾਰ ਗਏ ਨੇ ਤੇ kejriwal ਹਾਰ ਚੁੱਕੇ ਨੇ। kejriwal ਲਗਾਤਾਰ ਲੋਕਾਂ ਦੇ ਵਿੱਚ ਕਹਿ ਰਹੇ ਸੀਗੇ ਕਿ ਮੈਨੂੰ ਨਾ, ਮੈਨੂੰ ਜੇ ਮੈਂ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਣਾ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਣਾ, ਪਰ kejriwal ਨੂੰ ਹੁਣ ਲੋਕਾਂ ਨੇ ਵੋਟ ਨਹੀਂ ਪਾਈ ਤੇ ਇੱਕ ਵੱਡਾ ਜਿਹੜਾ ਹੈ ਘਾਟਾ, ਵੱਡਾ ਜਿਹੜਾ ਝਟਕਾ ਹੈ ਉਹ kejriwal ਹੋਰਾਂ ਨੂੰ ਲੱਗਿਆ ਹੈ। kejriwal ਹਾਰ ਚੁੱਕੇ ਨੇ, ਕੁਝ ਕੁਝ ਵੋਟਾਂ ਤੋਂ ਹਾਰੇ ਨੇ, ਅਠਾਰਾਂ ਸੌ ਸਮਥਿੰਗ ਤੋਂ ਪਹਿਲਾਂ ਪਿੱਛੇ ਚੱਲ ਰਹੇ ਸੀਗੇ ਤੇ ਹੁਣ ਜਿਹੜੇ ਨੇ kejriwal ਹਾਰ ਚੁੱਕੇ ਨੇ। bhagwant mann ਲਈ ਇੱਕ ਵੱਡਾ ਝਟਕਾ, ਪੂਰੇ ਪੰਜਾਬ ਹੀ ਪੰਜਾਬ ਦੇ ਵਿੱਚ ਜਿੰਨੇ ਨੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਉਹਨਾਂ ਦੇ ਲਈ ਇੱਕ ਵੱਡਾ ਝਟਕਾ। ਜਿਸ ਚਿਹਰੇ ਨੂੰ ਲੈ ਕੇ ਆਮ ਆਦਮੀ ਪਾਰਟੀ ਜਗ੍ਹਾ ਜਗ੍ਹਾ ਜਾ ਰਹੀ ਸੀ, ਫਿਰ ਆਏਂਗੇ kejriwal, ਇਸ ਬਾਰ ਫਿਰ kejriwal, kejriwal का वादा, kejriwal की गारंटी, kejriwal भैया, kejriwal ਹੀ ਸਬਸੇ ਬੜੇ, ਕਹਿ ਸਕਦੇ ਕਿ ਇਸ ਤਰ੍ਹਾਂ ਦੇ ਪੋਸਟਰ ਲੱਗ ਰਹੇ ਸੀ, kejriwal ਹੀ ਦੇਗਾ ਐਸੇ ਫ੍ਰੀ ਵੀ ਜਾਂ kejriwal ਹੀ ਕਰੇਗਾ ਸਬਕਾ ਪਾਰ ਨਿਪਟਾਰਾ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਧਰੀਆਂ ਦੀਆਂ ਧਰੀਆਂ ਰਹਿ ਗਈਆਂ ਨੇ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਕਿ ਜਿਸ ਚਿਹਰੇ ਨੂੰ ਅੱਗੇ ਲੈ ਕੇ ਚੱਲ ਰਹੇ ਸੀਗੇ, ਹੁਣ ਉਹ ਚਿਹਰਾ ਵਿਧਾਨ ਸਭਾ ਤੋਂ ਵੀ ਬਾਹਰ ਹੋ ਗਿਆ ਹੈ। ਜੀ ਹਾਂ, ਉਹ ਚਿਹਰਾ ਵਿਧਾਨ ਸਭਾ ਤੋਂ ਬਾਹਰ ਹੋ ਗਿਆ। ਇੱਥੇ ਹਾਲੇ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਐਲਓਪੀ ਕੌਣ ਬਣੇਗਾ ਦਿੱਲੀ ਦਾ, ਲੀਡਰ ਆਫ ਆਪੋਜੀਸ਼ਨ ਕੌਣ ਬਣੇਗਾ, ਪਰ ਹੁਣ ਉਹ kejriwal ਜਿਹੜੇ ਨੇ ਉਹ ਹਾਰ ਚੁੱਕੇ ਨੇ, ਉਹ ਸਦਨ ਚੋਂ ਬਾਹਰ ਹੋ ਜਾਣਗੇ, ਵਿਧਾਨ ਸਭਾ ਤੋਂ ਬਾਹਰ ਹੋ ਜਾਣਗੇ। ਵੱਡਾ ਝਟਕਾ ਆਮ ਆਦਮੀ ਪਾਰਟੀ ਦੇ ਲਈ। ਹੁਣ ਇੱਥੋਂ ਪਤਾ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਾਅਦੇ ਸੀਗੇ, ਜਿਹੜੇ ਕੰਮ ਕਰਨੇ ਸੀਗੇ, ਚਾਹੇ ਉਹ ਦਿੱਲੀ ਦੇ ਵਿੱਚ ਯਮੁਨਾ ਸਾਫ਼ ਕਰਨ ਦਾ ਕੰਮ ਹੋਵੇ ਜਾਂ ਫਿਰ ਸਾਫ਼ ਪਾਣੀ ਦਾ ਕੰਮ ਹੋਵੇ ਜਾਂ ਫਿਰ ਦਿੱਲੀ ਦੀਆਂ ਸੜਕਾਂ ਹੋਣ, ਇਹ ਪਿਛਲੇ ਪੰਜ ਸਾਲ ਤੋਂ ਜਿਹੜਾ ਚੁਣਾਵੀ ਮੁੱਦਾ ਲਗਾਤਾਰ ਜਿਹੜਾ ਬਣਿਆ ਹੋਇਆ ਸੀਗਾ, ਉਸ ਨੂੰ ਲੈ ਕੇ ਲੋਕ ਕਿਤੇ ਨਾ ਕਿਤੇ ਖਫਾ ਸੀਗੇ ਤੇ bjp ਨੇ ਇਸ ਵਾਰ ਇਹਨਾਂ ਮੁੱਦਿਆਂ ਨੂੰ ਬਹੁਤ ਹੀ ਤਗੜੇ ਤਰੀਕੇ ਦੇ ਨਾਲ ਉੱਪਰ ਤੱਕ ਚੱਕਿਆ ਤੇ kejriwal ਹਾਰ ਗਏ ਨੇ। kejriwal ਦੀ ਇੱਕ ਵੱਡੀ ਹਾਰ ਹੋਈ ਹੈ, ਪਹਿਲੀ ਵਾਰ kejriwal ਹਾਰੇ ਨੇ। ਤੇ ਲਗਾਤਾਰ ਜਿਹੜੀ ਸੀ ਗੱਲ ਕੀ kejriwal ਦੇ ਉੱਤੇ ਚਿਹਰੇ ਉੱਤੇ ਚੁਣਾਵ ਲੜਿਆ ਜਾ ਰਿਹਾ ਸੀਗਾ, kejriwal ਦੇ ਚਿਹਰੇ ਉੱਤੇ ਚੁਣਾਵ ਲੜਿਆ ਜਾ ਰਿਹਾ ਸੀਗਾ, ਪਰ kejriwal ਹੁਣ ਜਿਹੜੇ ਨੇ ਉਹ ਹਾਰ ਗਏ ਨੇ। kejriwal ਦੀ ਹਾਰ ਹੋ ਚੁੱਕੀ ਹੈ। kejriwal ਹੁਣ ਦੇਖਣਾ ਹੋਵੇਗਾ ਕਿ ਹੁਣ ਆਮ ਆਦਮੀ ਪਾਰਟੀ ਦਾ ਭਵਿੱਖ ਕੀ ਹੋਵੇਗਾ, ਕਿ ਹੁਣ ਕਿਹੜਾ ਵੱਡਾ ਚਿਹਰਾ ਹੈ। ਜਿਵੇਂ kejriwal ਤੋਂ ਬਾਅਦ ਗੱਲ ਕਰਾਂ, bhagwant mann ਜਿੱਤਿਆ ਹੋਇਆ ਚਿਹਰਾ kejriwal ਤੋਂ ਵੱਡੇ ਨੇ। kejriwal ਤੋਂ kejriwal ਤੋਂ ਬਾਅਦ ਜਿਹੜਾ ਵੱਡਾ ਚਿਹਰਾ ਹੈ bhagwant mann ਦਾ ਚਿਹਰਾ ਹੈ। ਸੋ ਲਗਾਤਾਰ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਇਸ ਵਾਰ ਆਮ ਆਦਮੀ ਪਾਰਟੀ ਦਾ ਜਿੱਤਣਾ ਬਹੁਤ ਮੁਸ਼ਕਲ ਹੈ, ਜਿੱਤਣਾ ਬਹੁਤ ਮੁਸ਼ਕਲ ਹੈ, ਤੇ ਉਹੀ ਚੀਜ਼ ਹੋਈ ਕਿ kejriwal ਹੁਣ ਹਾਰ ਚੁੱਕੇ ਨੇ, kejriwal ਦੀ ਹਾਰ ਹੋ ਗਈ ਹੈ ਤੇ manish sisodia ਹਾਰ ਚੁੱਕੇ ਨੇ, ਦੁਰਗੇਸ਼ ਪਾਠਕ ਹਾਰ ਚੁੱਕੇ ਨੇ। ਮਤਲਬ ਜਿਹੜੇ ਪੰਜਾਬੀ ਏਰੀਆ ਸੀਗੇ ਉਹਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਸਾਰਿਆਂ ਦੀ ਹਾਰ ਹੋਈ ਹੈ ਪੰਜਾਬੀ ਇਲਾਕਿਆਂ ਦੇ ਵਿੱਚ। ਜੇ ਮੈਂ ਗੱਲ ਕਰ ਲਵਾਂ manish sisodia ਦੀ, manish sisodia ਵੀ ਆਪਣੇ ਜਿਹੜਾ ਜੰਗਪੁਰਾ ਏਰੀਆ ਸੀਗਾ ਉੱਥੋਂ ਦੀ ਹਾਰ ਚੁੱਕੇ ਨੇ। ਰਜਿੰਦਰ ਨਗਰ ਜਿੱਥੇ ਪੰਜਾਬੀ ਰਹਿੰਦੇ ਨੇ, ਪਰ ਰਾਘਵ ਚੱਢਾ ਦਾ ਏਰੀਆ, ਰਾਘਵ ਚੱਢਾ ਦੇ ਇਲਾਕੇ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਦੇ ਦੁਰਗੇਸ਼ ਪਾਠਕ ਸੀ ਉਹ ਹਾਰ ਗਏ। ਤੇ ਯਾਨੀ ਕਿ ਆਪਾਂ ਸਿੱਧਾ ਸਿੱਧਾ ਕਹਿ ਸਕਦੇ ਹਾਂ ਕਿ ਪੰਜਾਬੀਆਂ ਨੇ, ਦਿੱਲੀ ਦੇ ਜਿਹੜੇ ਪੰਜਾਬੀ ਏਰੀਏ ਨੇ ਉਹ ਜਿਹੜੇ ਨੇ ਉੱਥੇ bjp ਦਾ ਕਮਲ ਖਿਲਿਆ ਹੈ, bjp ਜਿੱਤੀ ਹੈ ਉੱਥੋਂ ਦੀ।
ਤੇ ਲਗਾਤਾਰ ਇਹ ਬੜਾ ਵੱਡਾ ਘਾਟਾ ਕਹਿ ਸਕਦੇ ਹੋ ਜਾਂ ਬੜਾ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਵੀ ਬੜਾ ਵੱਡਾ ਝਟਕਾ ਮਿਲਿਆ ਹੈ, ਜਿਸ ਕਾਰਨ ਜਿਹੜੇ ਨੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਹੈ ਉਹ ਬੜੀ ਤਗੜੀ ਹਾਰ ਦੇਖਣ ਨੂੰ ਮਿਲੀ ਹੈ। ਆਮ ਆਦਮੀ ਪਾਰਟੀ ਜਿਹੜੀ ਲਗਾਤਾਰ ਜਿਹੜੀ ਸੀਗੀ ਵਾਅਦੇ ਕਰ ਰਹੀ ਸੀਗੀ, ਅਸੀਂ ਅਠਾਰਾਂ ਹਜ਼ਾਰ ਦਵਾਂਗੇ, ਅਸੀਂ ਇੰਨੇ ਪੈਸੇ ਦਵਾਂਗੇ, ਅਸੀਂ ਇੰਨੇ ਪੈਸੇ ਦਵਾਂਗੇ, ਅਸੀਂ ਇਹਨੂੰ ਇਹ ਦਵਾਂਗੇ, ਅਸੀਂ ਇਹਨੂੰ ਇਹ ਦਵਾਂਗੇ। ਆਮ ਲੋਕਾਂ ਨੇ ਕੁਝ ਵੀ ਨਹੀਂ ਸੁਣਿਆ, ਆਮ ਲੋਕਾਂ ਦਾ ਕੋਈ ਵੀ ਇੰਟਰਸਟ ਨਹੀਂ ਆਇਆ ਇਸ ਦੇ ਵਿੱਚ ਤੇ ਲੋਕ ਜਿਹੜੇ ਨੇ kejriwal ਨੂੰ ਲੋਕਾਂ ਨੇ ਹਰਾ ਦਿੱਤਾ ਹੈ, kejriwal ਨੂੰ ਲੋਕਾਂ ਨੇ ਹਰਾ ਦਿੱਤਾ ਹੈ ਤੇ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ ਦੂਰ ਹੋ ਗਏ ਨੇ। ਆਮ ਆਦਮੀ ਪਾਰਟੀ ਨੂੰ ਇਸ ਵਾਰ ਉਹਨਾਂ ਨੇ ਹਾਰ ਦਾ ਮੂੰਹ ਦਿਖਾ ਦਿੱਤਾ। ਸੋ ਮੇਰੇ ਨਾਲ ਦਿੱਲੀ ਤੱਕ ਤੋਂ ਮੇਰੇ ਪੱਤਰਕਾਰ ਦਿਨੇਸ਼ ਜੁੜ ਚੁੱਕੇ ਨੇ। ਦਿਨੇਸ਼, ਕਿਵੇਂ ਦੇਖ ਰਹੇ ਹੋ, kejriwal ਦੀ ਹਾਰ ਹੋ ਗਈ ਹੈ ਤੇ ਪੰਜਾਬੀਆਂ ਲਈ ਜਿਹੜੇ ਪੰਜਾਬ ਤੋਂ ਆਏ ਸੀਗੇ, पंजाब से यहाँ आए थे प्रचार करने के लिए, वो भी उनका जादू नहीं चला। bhagwant mann भी एक बड़े कह सकते हो कि bhagwant mann के लिए भी बड़ा झटका है।
बिल्कुल, और देखिए ये कहा भी जा रहा था कि अगर ये दिल्ली जो है इस बार बड़ा मैसेज देगी, अगर यहाँ पर आम आदमी पार्टी हारी तो अगला जो किला होगा वो पंजाब का ध्वस्त होगा, क्योंकि दिल्ली मॉडल को ही आगे रखकर arvindkejriwal हर राज्य में जाते थे, घूमते थे, प्रचार करते थे और विधायक भी जिताते थे और सरकार भी पंजाब में बहुत बड़े मैंडेट से बनाई, उतने बड़े मैंडेट से जितने बड़े मैंडेट से दिल्ली को जीता, जितने बड़े मैंडेट से arvindkejriwal ने दिल्ली को जीता दो हज़ार पच्चीस में, उतने ही बड़े मैंडेट से दिल्ली की जनता ने arvindkejriwal को, उनकी पार्टी को हराया।
हम्म हम्म बिल्कुल।
ना सिर्फ उनकी पार्टी को हराया, खबर यही है कि arvindkejriwal चुनाव हार चुके हैं, manish sisodia अपना चुनाव हार चुके हैं, आतिशी पीछे चल रही है, सौरभ भारद्वाज पीछे चल रहे हैं, सत्येंद्र जैन बीस हजार वोटों से पीछे चल रहे हैं।
हम्म
तो आप सोचिए, जितने बड़े नेता थे, जितने बड़े धुरंधर थे, सब अपनी अपनी सीट पर हार की कगार पे हैं।
हम्म हम्म हम्म
तो इसके जो कॉन्सिक्वेंसेस हैं, जाहिर सी बात है। और एक और मैं खबर बताऊं, जैसे ही चुनाव बड़े बड़े नेता हारे, आम आदमी पार्टी ने अपना दफ्तर बंद कर दिया है, किसी को अंदर नहीं जाने दिया जा रहा है, किसी से कोई बातचीत, कोई रिएक्शन नहीं मीडिया के सामने, मीडिया की एंट्री दफ्तर के अपने कार्यालय में उन्होंने बंद कर दिया है और सिर्फ नेताओं को, पदाधिकारियों को अंदर जाने दिया जा रहा है।
हम्म हम्म यानी कि कह सकते हैं कि पूरी आम आदमी पार्टी को, पार्टी का सफाया हो गया है।
घुटने टेक दिए बिल्कुल दिल्ली में, बिल्कुल
जितने बड़े लीडर थे जिन्होंने विधानसभा में जाकर बड़ी बड़ी बातें करनी होती थी, वो अब सारे के सारे जो है वो विधानसभा से बाहर हो गए हैं।
हम्म बिल्कुल
अभी अभी कयास ये लगाए जा रहे थे कि leader of the opposition kejriwal हो सकते हैं, पर इसमें kejriwal भी नहीं सामने आए।
बिल्कुल यही देखिए, आ, आ, ये एक बहुत चौंकाने वाली खबर तो है ही है, लेकिन जो आपने लीडर ऑफ अपोजिशन का जिक्र किया, तो ये आ, बहुत सारे पोल एजेंसियों ने भी प्रेडिक्ट किया था कि तीनों बड़े चेहरे चुनाव हारेंगे। सत्येंद्र जैन भी लगभग अब चुनाव हार ही गए, क्योंकि अठारह बीस हजार का मार्जिन आप समझ सकते हैं, है ना।
बिल्कुल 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 बिल्कुल।
अब जो है एकमात्र जो इनके बड़े नेता, बड़े मंत्री हैं गोपाल राय, वो बहुत एक तरफा अपना चुनाव जीते हैं।
हम्म
तो अब क्या है कि ये कमान arvindkejriwal के हाथ से आ, उनके हाथ में जाएगी।
निकल रही है, निकल रही है, बिल्कुल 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 कवर निकल चुकी है, निकल चुकी है।
नेता प्रतिपक्ष की अब हम बात करें, अब तो वो कमान निकल ही चुकी है, है ना। दिल्ली तो arvindkejriwal आम आदमी पार्टी हार गई है। अब जो एक लीडरशिप में जो परिवर्तन होना है, जो दिखाई देना है, जिस वजह से आप देखते ही हैं कि arvindkejriwal नेता प्रतिपक्ष की जिम्मेदारी, क्योंकि अब तो विपक्ष में बैठना है, जनता ने मैंडेट दे दिया है, तो अब एक नई लीडरशिप
हम्म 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 अब तो विपक्ष में, अब विपक्ष में भी नहीं बैठ सकेंगे विधानसभा में, विधानसभा से बाहर।
arvindkejriwal नहीं बैठ सकेंगे, उनकी पार्टी रहेगी।
अरविंद kejriwal, मनीष सिसोदिया, ये बड़े लीडर थे जिन, जिन जिनके चेहरे लेके पूरे देश में घूमा जा रहा था, अब वो चेहरों को साइड किया जाएगा, यही।
हाँ, ये जो बड़े बिल्कुल हाँ हाँ हाँ, यही अब यही सबसे बड़ा सवाल है कि arvindkejriwal का अगला प्लान क्या होगा, क्योंकि आ, आ, अब वो जनता के बीच में क्या बोलेंगे कि भाई दिल्ली में देख लो हमने बिजली के बिल जीरो किए, आप भी कर देंगे।
हम्म हम्म बिल्कुल जी जी बिल्कुल।
तो अब वो हार चुके हैं, अब आगे की रणनीति, क्योंकि अब तक देखिए आम आदमी पार्टी,
यहाँ पे एक एक देखने को जरूर मिला कि जितने पंजाबी एरिया थे, जहाँ पे पंजाबी वोटर बहुत है, पटेल नगर हो, तिलक नगर हो, तिलक नगर छोड़कर तिलक नगर वहां पे जरनैल सिंह जीत रहे हैं, Rajinder नगर हो, मनजिंदर सिरसा, राजौरी गार्डन, वहां पे आम आदमी पार्टी बिल्कुल ही पीछे चले गई है।
हाँ तिलक नगर एक तरफा जो है, हाँ, बाकी manjinder sirsa, राजौरी गार्डन से, हरिनगर, बिल्कुल
सिसोदिया वाली सीट पर भी बहुत सारे जंगपुरा में बहुत पंजाबी वोटर है, पर वहां पे भी वो हार हुई।
बिल्कुल देखिए, हाँ, और यही ये बिल्कुल फैक्टर रहा।
एक ये भी फैक्टर रहा है।
bhagwant mann ने यहाँ पर बहुत जनसभाएं की, थ्री लेयर ऑफ यहाँ पर प्रचार हुआ।
हम्म हम्म
पहले bhagwant mann जाते थे प्रचार करने उसी सीट पे, फिर संजय सिंह जाते थे और फिर उसी सीट पर arvindkejriwal जाते थे। थ्री लेयर ऑफ यहाँ पर प्रचार रखा, पूरी गलियां नाप दी arvindkejriwal ने। इससे पहले पदयात्रा भी की पूरी सत्तर विधानसभाओं में, पंजाब से नेता बुलाए गए, विधायक मंत्री सब पूरी पंजाब के, है ना।
हम्म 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 बिल्कुल, सारी पंजाब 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 सरकार यहाँ थी एक तरह से कह सकते।
हाँ, तो अब उसके बावजूद ऐसा result आना तो ये अब बहुत चौंकाने वाला तो है, लेकिन arvindkejriwal को सोचना होगा कि आखिर ऐसा अगर हमने फ्रीबीज की राजनीति को इंट्रोड्यूस किया है ना, फ्रीबीज दी, आपने कहा कि इसका भला हो रहा है, उसका भला हो रहा है, गरीबों का भला हो रहा है, लेकिन इस बार फिर अगर ये ऐसे नतीजे हैं तो मतलब वो जो फ्रीबीज लाभार्थी है, यानी दिल्ली की जनता ने उनकी फ्रीबीज को रिजेक्ट भी कर दिया।
हम्म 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 बिल्कुल बिल्कुल नकार दिया, अच्छी तरह से नकार दिया।
अब उसके कारण क्या है वो, अब उसके कारण क्या है वो तो खैर देखिए समीक्षा होगी, आम आदमी पार्टी भी करेगी, हम भी एज ए जर्नलिस्ट समीक्षा उसकी अभी करेंगे, क्योंकि अभी जब एक बार result हो जाएगा कि आखिर कारण क्या रहे कि इतनी बुरी हार, बासठ से सीधा बीस, तो और बड़े बड़े नेताओं की हार, arvindkejriwal की हार, मनीष सिसोदिया की हार, आतिशी हार की कगार पे, तो।
बिल्कुल। हम्म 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 बिल्कुल बिल्कुल बिल्कुल। सो हम्म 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 जिनके चेहरे पे पूरे देश पे चुनाव लड़ा जा रहा था वो ਸਾਰੇ ਚਿਹਰੇ ਹਾਰ ਚੁੱਕੇ ਹਨ। ਸੋ ਤੁਸੀਂ ਸੁਣ ਰਹੇ ਸੀਗੇ ਸਾਡੇ ਸਹਿਯੋਗੀ ਦਿੱਲੀ ਤੋਂ ਜੋ ਦਿੱਲੀ ਕਵਰ ਕਰਦੇ ਨੇ, ਤੇ ਉਹਨਾਂ ਨੇ ਪੂਰੀ ਚੰਗੀ ਤਰ੍ਹਾਂ ਦੱਸਿਆ ਕਿ ਆਮ ਆਦਮੀ ਪਾਰਟੀ ਨੂੰ ਕਿੱਡਾ ਵੱਡਾ ਡੈਂਟ ਲੱਗਿਆ। ਸੋ ਤੁਸੀਂ ਜੁੜੇ ਰਹੋ ਅਗਲੀ ਅਪਡੇਟ ਦੇ ਲਈ ਪੰਜਾਬ।